ਖਾਲਸਾ ਸਾਜਨਾ ਦਿਵਸ ਨੂੰ ਦੇਸ਼ ਦੁਨੀਆ ਦੇ ਵਿੱਚ ਬੜੀ ਹੀ ਸ਼ਰਧਾ ਅਤੇ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਪੰਜਾਬ ਦੇ ਵਿੱਚ ਤਾਂ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਸਮਾਗਮ ਉਲੀਕੇ ਹੀ ਜਾਂਦੇ ਨੇ, ਪਰ ਵਿਦੇਸ਼ਾਂ ਦੇ ਵਿੱਚ ਵੀ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਬਹੁਤ ਸਾਰੇ ਸਮਾਗਮ ਕਰਵਾਏ ਜਾਂਦੇ ਹਨ। ਮੌਂਟਰੀਅਲ ਦੀ ਗੱਲ ਕਰਦੇ ਹਾਂ, ਜਿੱਥੇ ਕਿ ਵੱਖ-ਵੱਖ ਗੁਰਦੁਆਰਾ ਸਾਹਿਬਾਂ ਦੇ ਵਿੱਚ ਸਮਾਗਮ ਕਰਵਾਏ ਗਏ। ਮਾਂਟਰੀਅਲ ਤੋਂ ਹਮਦਰਦ ਟੀਵੀ ਦੇ ਪੱਤਰਕਾਰ ਮਨਿੰਦਰ ਦੇ ਵੱਲੋਂ ਸੰਗਤਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਅਤੇ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਰੌਣਕਾਂ ਲੱਗੀਆਂ ਸਨ, ਵੱਡੀ ਗਿਣਤੀ ਦੇ ਵਿੱਚ ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਨਤਮਸਤਕ ਹੋਣ ਦੇ ਲਈ ਪਹੁੰਚੀਆਂ ਸਨ, ਉਹ ਸਾਰੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਗੁਰਦੁਆਰਾ ਨਾਨਕ ਦਰਬਾਰ ਲਸਾਲ, ਗੁਰਦੁਆਰਾ ਨਾਨਕ ਦਰਬਾਰ ਪਾਰਕ ਐਕਸਟੈਂਸ਼ਨ, ਗੁਰਦੁਆਰਾ ਸਾਹਿਬ ਗ੍ਰੇਟਰ ਮੌਂਟਰੀਅਲ ਵਿਖੇ ਵਿਸਾਖੀ ਅਤੇ ਖਾਲਸਾ ਸਥਾਪਨਾ ਦਿਵਸ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ, ਜਿਸ ਵਿੱਚ ਸੰਗਤਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲਿਆ। ਜਾਣਕਾਰੀ ਦਿੰਦੇ ਹੋਏ ਗੁਰਦੁਆਰਾ ਨਾਨਕ ਦਰਬਾਰ ਲਸਾਲ ਦੀ ਪ੍ਰਬੰਧਕ ਕਮੇਟੀ ਨੇ ਦੱਸਿਆ ਕਿ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਅਤੇ ਰਾਗੀ ਤੇ ਢਾਡੀ ਜੱਥਿਆਂ ਵੱਲੋਂ ਸੰਗਤਾਂ ਨੂੰ ਕੀਰਤਨ ਨਾਲ ਨਿਹਾਲ ਕੀਤਾ ਗਿਆ। ਸਵੇਰ ਤੋਂ ਹੀ ਸੰਗਤਾਂ ਦਾ ਵਿਸ਼ਾਲ ਇਕੱਠ ਗੁਰਦੁਆਰਾ ਸਾਹਿਬ ਪੁੱਜ- ਪੁੱਜਿਆ ਅਤੇ ਅਠਾਰਾਂ ਮਈ ਨੂੰ ਜੋ ਵਿਸ਼ਾਲ ਨਗਰ ਕੀਰਤਨ ਸਜਾਇਆ ਜਾਵੇਗਾ, ਉਸ ਵਿੱਚ ਸੰਗਤਾਂ ਨੂੰ ਵੱਧ ਚੜ੍ਹ ਕੇ ਪਹੁੰਚਣ ਦੀ ਅਪੀਲ ਵੀ ਕੀਤੀ ਗਈ।
ਅੱਜ ਅਸੀਂ ਕੈਨੇਡਾ ਮੌਂਟਰੀਅਲ ਦੇ ਵਿੱਚ ਲਸਾਲ ਗੁਰੂ ਘਰ ਹਾਂ। ਅੱਜ ਅਸੀਂ ਕਮੇਟੀ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜਾ ਅੱਜ ਖਾਲਸਾ ਜਿਹੜਾ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਹੈ ਤੇ ਹੋਰ ਵੀ ਜਿਹੜੇ ਕਮੇਟੀ ਵੱਲੋਂ ਕਾਫੀ ਜਿਹੜੇ ਵਧੀਆ ਉਪਰਾਲੇ ਕੀਤੇ ਜਾ ਰਹੇ ਆ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ।
ਹਾਂਜੀ, ਅਮ ਤੁਸੀਂ ਪਹਿਲਾਂ ਵੀ ਦੱਸਿਆ, ਫਿਰ ਇੱਕ ਵਾਰੀ ਬੇਨਤੀ ਹੈ ਕਿ ਗੁਰੂ ਘਰ ਦੇ ਵਿੱਚ ਨਾ ਕਈ ਤਰ੍ਹਾਂ ਦੀਆਂ ਐਕਟੀਵਿਟੀਜ਼ ਹੁੰਦੀਆਂ ਨੇ, ਜਿਸ ਤਰ੍ਹਾਂ ਬੱਚਿਆਂ ਨੂੰ ਦਸਤਾਰ ਸਜਾਉਣ ਦਾ, ਦਸਤਾਰ ਬੰਨ੍ਹਣ ਦਾ, ਕਿਸ ਤਰੀਕੇ ਨਾਲ ਦਸਤਾਰ ਬੰਨ੍ਹੀ ਜਾਂਦੀ ਆ ਔਰ ਉਹ ਸਿਖਲਾਈ ਦਿੱਤੀ ਜਾਂਦੀ ਆ।
ਜੀ। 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 ਜੀ।
ਕੀਰਤਨ ਕਲਾਸਾਂ ਲਗਾਈਆਂ ਜਾਂਦੀਆਂ ਨੇ, ਵਜ਼ੀਫਾ ਇੱਥੇ ਕੱਢਿਆ ਜਾਂਦਾ ਹੈ, ਜਿਹੜੇ ਕਿ ਲੋੜਵੰਦ ਬੱਚੇ ਬੱਚੀਆਂ ਸਟੂਡੈਂਟ ਇੰਟਰਨੈਸ਼ਨਲ ਆਏ ਹੋਏ ਨੇ ਇੱਥੇ, ਉਹਨਾਂ ਵਾਸਤੇ ਅਸੀਂ ਇੱਕ ਸਕੀਮ ਸ਼ੁਰੂ ਕੀਤੀ ਆ।
ਜੀ।
ਉਹ ਬੱਚਿਆਂ ਨੂੰ ਮਤਲਬ ਹ ਤਕਰੀਬਨ ਹਰ ਹਫਤੇ ਅਸੀਂ ਇੱਕ ਇਨਾਮ ਕੱਢਦੇ ਹਾਂ। ਜੇ ਜ਼ਿਆਦਾ ਸਾਡੇ ਕੋਲ ਫੰਡ ਆ ਜਾਣ ਤਾਂ ਇੱਕ ਦੀ ਬਜਾਏ ਦੋ ਤਿੰਨ ਵੀ ਕੱਢਦੇ ਕੱਢੀਦੇ ਆ, ਅਤੇ ਉਹਨਾਂ ਲੋੜਵੰਦ ਬੱਚਿਆਂ ਨੂੰ ਇਹ ਅਸੀਂ ਫੰਡ ਦਿੰਦੇ ਹਾਂ ਵੀ ਆਪਣੀ ਪੜ੍ਹਾਈ ਦੇ ਵਿੱਚ ਉਹ ਖਰਚ ਕਰ ਸਕਣ। ਸੋ ਨਗਰ ਕੀਰਤਨ ਦੌਰਾਨ ਜੋ ਆਪ ਜੀਆਂ ਨੂੰ ਪਹਿਲਾਂ ਵੀ ਇਨਫੋਰਮੇਸ਼ਨ ਦਿੱਤੀ ਆ, ਫਿਰ ਇੱਕ ਵਾਰੀ ਨਗਰ ਕੀਰਤਨ ਅਠਾਰਾਂ ਤਰੀਕ ਮਈ ਦੀ ਦਿਨ ਐਤਵਾਰ ਨੂੰ ਇਸੇ ਗੁਰੂ ਘਰ ਦੇ ਵਿੱਚ ਆਯੋਜਿਤ ਕੀਤਾ ਜਾ ਰਿਹਾ ਹੈ, ਜਿਸ ਵਿੱਚ ਕਈ ਤਰ੍ਹਾਂ ਦੇ ਐਕਸ਼ਨ ਹੁੰਦੇ ਨੇ, ਗੱਤਕਾ, ਘੋੜਸਵਾਰੀ। ਇੱਥੇ ਖਾਸ ਕਰਕੇ ਯਾਰ ਕਿ ਇਹ ਨੌਜਵਾਨ ਬੱਚੇ ਖਲੋਤੇ ਨੇ ਸਾਡੇ ਨਾਲ, ਇਹਨਾਂ ਨੇ ਸਾਡੇ ਤੱਕ ਪਹੁੰਚ ਕੀਤੀ ਵੀ ਸਾਨੂੰ ਘੋੜਸਵਾਰੀ ਦਾ ਜ਼ਰੂਰ ਐਰਕੀ ਪ੍ਰੋਗਰਾਮ ਕਰਨ ਦਿਓ, ਅਤੇ ਉਹ ਵੀ ਪਹੁੰਚ ਰਹੇ ਨੇ। ਹੋਰ ਜਿਸ ਤਰ੍ਹਾਂ ਬੱਚਿਆਂ ਦੇ ਸਕੂਲ ਲੱਗਦੇ ਨੇ ਇੱਥੇ, ਅਤੇ ਨਾਲ ਬੱਚਿਆਂ ਦੇ ਵੀ ਕਈ ਫੰਕਸ਼ਨ ਹੁੰਦੇ ਨੇ ਨਗਰ ਕੀਰਤਨ ਦੌਰਾਨ।
ਬੱਚੇ ਵੀ ਆਪੋ ਆਪਣੀਆਂ ਪਰਫੋਰਮੈਂਸ ਦਿਖਾਉਂਦੇ ਨੇ। ਹੋਰ ਵੀ ਮਾਰਸ਼ਲ ਆਰਟ ਦੀਆਂ ਜਿਸ ਜਿੰਨੀਆਂ ਵੀ ਆਈਟਮਾਂ ਹੁੰਦੀਆਂ ਨੇ, ਉਹ ਗੁਰੂ ਘਰ ਦੇ ਵਿੱਚ ਨਗਰ ਕੀਰਤਨ ਦੌਰਾਨ ਸਾਰੀਆਂ ਦਿਖਾਈਆਂ ਜਾਂਦੀਆਂ ਨੇ। ਸੋ ਆਪ ਸੰਗਤਾਂ ਨੂੰ ਖੁੱਲ੍ਹਾ ਸੱਦਾ ਹੈ, ਸਾਰੀਆਂ ਸੰਗਤਾਂ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ।
ਗੁਰੂ ਘਰ ਬਾਰੇ ਵੀ ਥੋੜ੍ਹੀ ਜਾਣਕਾਰੀ ਦਿਓ ਕਿ ਜਿਹੜਾ ਮ- ਕਿਊਬਿਕ ਦਾ ਸਭ ਤੋਂ ਵੱਡਾ ਗੁਰੂ ਘਰ ਹੈਗਾ ਤੇ ਕਦੋਂ ਇਹਦੀ ਸ਼ੁਰੂਆਤ ਹੋਈ ਤੇ ਜਿਹੜਾ ਇਹ ਆਪਣੇ ਇਹਦਾ ਕਿ ਕਦੋਂ ਇਹੋ ਜਿਹਾ ਸੰਗਤਾਂ ਦਾ ਜਿਹੜਾ ਸੰਯੋਗ ਰਿਹਾ ਤੇ ਹੁਣ ਜਿਹੜਾ ਕਾਫੀ ਕਿੰਨੀਆਂ ਸੰਗਤਾਂ ਜਿਹੜੀਆਂ ਜੁੜੀਆਂ ਹਨ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਹਾਂਜੀ, ਸੰਗਤਾਂ ਬਹੁਤ ਵੱਡੀ ਗਿਣਤੀ ਵਿੱਚ। ਇਹ ਮੇਨ ਗੁਰਦੁਆਰਾ ਮਾਂਟਰੀਅਲ ਦਾ ਜੀ, ਗੁਰੂ ਨਾਨਕ ਦਰਬਾਰ ਲਸਾਲ ਇਹਦਾ ਨਾਮ ਹੈ, ਕਿਉਂਕਿ ਲਸਾਲ ਸਿਟੀ ਹੈ, ਗੁਰੂ ਨਾਨਕ ਦਰਬਾਰ ਗੁਰੂ ਸਾਹਿਬ ਗੁਰੂ ਨਾਨਕ ਪਾਤਸ਼ਾਹ ਦੇ ਨਾਂ ਦੇ ਉੱਤੇ ਗੁਰਦੁਆਰਾ ਸਾਹਿਬ ਦੋ ਹਜ਼ਾਰ ਸੰਨ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਓਪਨ ਕੀਤੇ ਗਏ।
ਜੀ। ਜੀ। ਜੀ।
ਪਹਿਲੋਂ ਛੋਟੇ ਗੁਰਦੁਆਰਾ ਸਾਹਿਬ ਸੀਗੇ ਲਸ਼ੀਨ ਸਿਟੀ ਦੇ ਵਿੱਚ, ਸੋ ਉਸੇ ਨੂੰ ਗੁਰਦੁਆਰੇ ਨੂੰ ਮੂਵ ਕਰਕੇ ਇੱਥੇ ਲਿਆਂਦਾ ਗਿਆ।
ਜੀ।
ਤਕਰੀਬਨ ਪੱਚੀ ਸਾਲ ਹੋ ਗਏ ਨੇ ਗੁਰੂ ਘਰ ਚੱਲਦਿਆਂ ਤੇ ਵੱਡੀ ਗਿਣਤੀ ਵਿੱਚ ਇੱਥੇ ਸੰਗਤਾਂ ਪਹੁੰਚਦੀਆਂ ਨੇ ਔਰ ਉਦੋਂ ਤੋਂ ਹੀ ਸੰਗਤਾਂ ਦਾ ਬਹੁਤ ਵੱਡਾ ਇਕੱਠ ਇੱਥੇ ਹੁੰਦਾ ਹੈ ਤੇ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਕੇ ਸੇਵਾ ਆਪਣੀ ਬੜੇ ਤਨ ਮਨ ਦੇ ਨਾਲ ਕਰਦੀਆਂ ਨੇ।
ਜੀ। ਕਿੰਨੇ ਜਿਹੜੇ ਏਕੜ ਦੇ ਵਿੱਚ ਗੁਰੂ ਘਰ ਹੈਗਾ ਹੈਗਾ ਜੀ?
ਤਕਰੀਬਨ ਪੰਜ ਏਕੜ ਜ਼ਮੀਨ ਹੈ ਸਾਡੇ ਕੋਲ।
ਪੰਜ ਏਕੜ ਦੇ ਵਿੱਚ ਕਾਫੀ ਜਿਹੜਾ ਵੱਡਾ ਗੁਰੂ ਘਰ ਹੈ।
ਹਾਂਜੀ ਹਾਂਜੀ ਪਾਰਕਿੰਗ ਲਾਟ ਹੈ, ਕੁਛ ਸਾਡੇ ਕੋਲ ਗਰਾਊਂਡ ਰੱਖੀ ਹੋਈ ਖਾਲੀ ਅਜੇ ਅਜੇ ਉੱਧਰ ਕੁਛ ਬਣਾਇਆ ਨਹੀਂ।
ਜੀ। ਜੀ।
ਆਉਣ ਵਾਲੇ ਸਮੇਂ ਦੇ ਵਿੱਚ ਵੇਖੋ ਕੀ ਬਣਦਾ। ਫਿਊਨਰਲ ਹੋਮ ਦੀ ਸਾਡੀ ਸਕੀਮ ਹੈ।
ਅੱਜ ਜਿਹੜੇ ਵਿਸਾਖੀ ਤੇ ਸੰਗਤਾਂ ਜਿਹੜੀਆਂ ਇਕੱ- ਅ, ਇਕੱਠੀਆਂ ਹੋਈਆਂ ਹਨ ਤੇ ਪੰਜਾਬ ਵਾਂਗੂ ਦੇਖਣ ਨੂੰ ਇਕੱਠ ਜਿਹੜਾ ਮਿਲ ਰਿਹਾ ਹੈ, ਮੇਲਾ ਮੰਗਾ- ਮਨਾਇਆ ਜਾ ਰਿਹਾ ਖਾਲਸਾ ਸਥਾਪਨਾ ਦਿਵਸ, ਉਹਦੇ ਬਾਰੇ ਕੀ ਦੱਸੋ?
ਖਾਲਸਾ ਸਾਜਨਾ ਦਿਵਸ ਜੀ ਵੇਖੋ, ਵਿਸਾਖੀ ਦਾ ਦਿਹਾੜਾ ਸੋਲਾਂ ਸੌ ਨੜਿਨਵੇਂ ਨੂੰ ਜੋ ਕਿ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਖਾਲਸਾ ਸਾਜਿਆ ਸੀ, ਉਹਦੇ ਹੀ ਸੰਬੰਧ ਵਿੱਚ ਤੇਰਾਂ ਅਪ੍ਰੈਲ ਨੂੰ ਜੋ ਕਿ ਹਰ ਸਾਲ ਵਿਸਾਖੀ ਦਾ ਦਿਹਾੜਾ ਆਪਾਂ ਮਨਾਉਂਦੇ ਹਾਂ, ਉਹ ਅੱਜ ਮੇਨ ਦਿਹਾੜਾ ਹੈ ਤੇ ਬੜੀ ਸੰਗਤਾਂ ਬਹੁਤ ਵੱਡੀ ਗਿਣਤੀ ਵਿੱਚ ਇੱਥੇ ਪਹੁੰਚ ਰਹੀਆਂ ਨੇ।
ਜੀ। ਜੀ।
ਤੁਸੀਂ ਦੇਖਿਆ ਹੀ ਹੋਣਾ ਹਾਲ ਦੇ ਵਿੱਚ ਹੁਣ ਤੱਕ ਭੀੜ ਲੱਗੀ ਹੋਈ ਆ ਮੱਥਾ ਟੇਕਣ ਵਾਲਿਆਂ ਸੰਗਤਾਂ ਦੀ, ਤੇ ਥੱਲੇ ਲੰਗਰ ਹਾਲ ਦੇ ਵਿੱਚ ਵੀ ਦੇਖਦੇ ਹੋ ਤੁਸੀਂ।
ਇੱਕ ਸਰ ਤੁਸੀਂ ਜਿਹੜਾ ਬਹੁਤ ਵੱਡਾ ਉਪਰਾਲਾ ਕੀਤਾ ਹੈਗਾ, ਜਿਹੜੇ ਸਟੂਡੈਂਟ ਹੈਗੇ ਆ ਉਹਨਾਂ ਨੂੰ ਸਕੋਲਰਸ਼ਿਪ ਦਿੰਦੇ ਆ ਜਾਂ ਉਹਨਾਂ ਨੂੰ ਲੋੜਵੰਦਾਂ ਨੂੰ ਰਾਸ਼ਨ ਜਾਂ ਹਰ ਇੱਕ ਜਿਹੜੀ ਉਹਨਾਂ ਨੂੰ ਫੈਸਿਲਿਟੀ ਤੁਸੀਂ ਪ੍ਰੋ- ਅਹ ਪ੍ਰੋ- ਅਹ ਦਿੰਦੇ ਹੈਗੇ ਆ, ਉਹਦੇ ਬਾਰੇ ਥੋੜ੍ਹਾ ਦੱਸੋ ਕਿ ਤੁਸੀਂ ਇਹ ਮਤਲਬ ਕੀ ਅਪੀਲ ਕਰਨਾ ਚਾਹੁੰਦੇ ਆ ਜਿਹੜੇ ਨਵੇਂ ਵੀ ਆ ਰਹੇ ਆ ਜਾਂ ਹੋਰ ਜਿਹੜੇ ਸਟੂਡੈਂਟ ਆ?
ਬਿਲਕੁਲ ਜੀ, ਇਹ ਵੇਖੋ ਇਹ ਹਾਂਜੀ, ਅਪੀਲ ਤੇ ਸਾਡੀ ਇਹ ਆ ਵੀ ਜਿਹੜੇ ਵੀ ਸਟੂਡੈਂਟ ਪਿੱਛੋਂ ਆਉਂਦੇ ਨੇ, ਜੇ ਉਹਨਾਂ ਨੂੰ ਕੋਈ ਨਹੀਂ ਇੱਥੇ ਸਾਂਭਣ ਵਾਲਾ, ਗੁਰੂ ਘਰ ਇਸੇ ਕੰਮ ਲਈ ਹੁੰਦੇ ਆ।
ਜੀ। ਜੀ।
ਇਹ ਸਾਡਾ ਪੂਰਾ ਸਹਿਯੋਗ ਹੈ ਉਹਨਾਂ ਦੇ ਨਾਲ, ਇੰਟਰਨੈਸ਼ਨਲ ਸਟੂਡੈਂਟਾਂ ਦੇ ਨਾਲ, ਕਿ ਲੋੜਵੰਦ ਬੱਚਿਆਂ ਦੇ ਵਾਸਤੇ ਅਸੀਂ ਸਕਾਲਰਸ਼ਿਪ ਸਕੀਮ ਇੱਥੇ ਸ਼ੁਰੂ ਕੀਤੀ ਆ। ਹਰ ਹਫਤੇ ਉਹ ਇੱਕ ਫੰਡ ਕੱਢਿਆ ਜਾਂਦਾ, ਜਿਹੜੇ ਕਿ ਲੋੜਵੰਦ ਬੱਚੇ ਹੈਗੇ ਨੇ, ਅਸੀਂ ਦੇਖ ਲੈਂਦੇ ਹਾਂ ਕਿਹੜੇ ਕਿਹੜੇ ਲੋੜਵੰਦ ਨੇ, ਉਹਨਾਂ ਨੂੰ ਸੱਦ ਕੇ ਉਹ ਸਕਾਲਰਸ਼ਿਪ ਜੋ ਜੋ ਵੀ ਫੰਡ ਹੈਗਾ ਉਹਦੇ ਵਿੱਚ ਆਪਾਂ ਉਹਨਾਂ ਨੂੰ ਦਿੰਦੇ ਹਾਂ ਤਾਂ ਕਿ ਉਹਨਾਂ ਦੇ ਕੰਮ ਆ ਸਕੇ ਅਤੇ ਆਪਣਾ ਪੜ੍ਹਾਈ ਦੇ ਵਿੱਚ ਉਹਨਾਂ ਦੀ ਮਦਦ ਹੋ ਸਕੇ।
ਅਤੇ ਜਿਸ ਤਰ੍ਹਾਂ ਮੁੱਖ ਸੇਵਾਦਾਰ ਭਾਈ ਸਰਜੀਤ ਸਿੰਘ ਜੀ ਦੱਸ ਹੀ ਹਟੇ ਹਨ ਕਿ ਆਉਣ ਵਾਲੇ ਅਠਾਰਾਂ ਅਪ੍ਰੈਲ ਨੂੰ ਗੁਰੂ ਘਰ ਦੇ ਵਿੱਚ ਬਹੁਤ ਵੱਡੇ ਲੈਵਲ ਦੇ ਉੱਤੇ ਨਗਰ ਕੀਰਤਨ ਆ ਕੱਢਿਆ ਜਾ ਰਿਹਾ, ਜਿਹਦੇ ਵਿੱਚ ਸਾਨੂੰ ਬਹੁਤ ਸਾਰੇ ਸੇਵਾਦਾਰਾਂ ਦੀ ਲੋੜ ਆ ਅਤੇ ਉਹ ਗੁਰੂ ਘਰ ਦੇ ਵਿੱਚ ਸਾਡੇ ਨਾਲ ਸੰਪਰਕ ਕਰਨ। ਲਸਾਲ ਗੁਰੂ ਘਰ ਦੇ ਵਿੱਚ ਆ ਕੇ ਚਰਨਜੀਤ ਸਿੰਘ ਹੋਣੀ ਹੁੰਦੇ ਹਨ, ਭਾਈ ਬਲਕਾਰ ਸਿੰਘ ਹੋਣੀ ਹੁੰਦੇ ਹਨ, ਉਹਨਾਂ ਨੂੰ ਸੰਪਰਕ ਕਰ ਸਕਦੇ ਆ। ਪਾਰਕ ਗੁਰੂ ਘਰ ਦੇ ਵਿੱਚ ਦਾਸ ਜਸਵਿੰਦਰ ਸਿੰਘ ਨਾਲ ਸੰਪਰਕ ਕਰ ਸਕਦੇ ਆ, ਗੁਰਦੁਆਰੇ ਦੇ ਗ੍ਰੰਥੀ ਤਰਸੇਮ ਸਿੰਘ ਹੋਣਾ ਨਾਲ ਕਰ ਸਕਦੇ ਆ।
ਸਭ ਤੋਂ ਪਹਿਲਾਂ ਸਮੁੱਚੀਆਂ ਸਿੱਖ ਸੰਗਤਾਂ ਨੂੰ ਵਿਸਾਖੀ ਦੇ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਅਤੇ ਸਾਡੀ ਨੌਜਵਾਨਾਂ ਨੂੰ ਅਪੀਲ ਹੈ ਕਿ ਉਹ ਜਿਹੜੇ ਮੋਨੇ ਆ ਉਹ ਦਸਤਾਰਾਂ ਸਜਾਉਣ ਲੱਗ ਪੈਣ ਅਤੇ ਜਿਹੜੇ ਦਸਤਾਰਾਂ ਸਜਾਉਂਦੇ ਆ ਉਹ ਗੁਰੂ ਵਾਲੇ ਬਣ ਜਾਣ, ਕਿਉਂਕਿ ਬਹੁਤੀ ਵਾਰ ਆਪਾਂ ਕਹਿ ਦਿੰਦੇ ਹਾਂ ਕਿ ਇਹ ਸਾਡੇ 'ਤੇ ਅਜੇ ਗੁਰੂ ਦੀ ਕਿਰਪਾ ਨਹੀਂ ਹੋਈ, ਜਦੋਂ ਹੋਊਗੀ ਤਾਂ ਆਪਾਂ ਛਕ ਲਾਂਗੇ ਅੰਮ੍ਰਿਤ, ਹੈ ਨਾ। ਪਰ ਆਪਾਂ ਕਹਿੰਦੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜੀ ਕਿਰਪਾ ਆ ਉਹ ਤਾਂ ਸੋਲਾਂ ਸੌ ਨੜਿਨਵੇਂ ਵਿੱਚ ਸਾਰੀ ਕੌਮ 'ਤੇ ਹੋ ਗਈ ਸੀ, ਹੁਣ ਸਾਡੀ ਆਪਣੀ ਕਿਰਪਾ ਆਪਣੇ 'ਤੇ ਚਾਹੀਦੀ ਹੈ। ਸੋ ਸਾਡੀ ਬੇਨਤੀ ਹੈ ਕਿ ਜਿੰਨੇ ਵੀ ਸਾਡੇ ਵੀਰ ਭੈਣਾਂ ਹੈਗੇ ਆ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਉਹ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨ। ਅਤੇ ਇਸੇ ਦਿਨ ਹੀ ਤੇਰ੍ਹਾਂ ਅਪ੍ਰੈਲ ਉੱਨੀ ਸੌ ਅਠੱਤਰ ਨੂੰ ਭਾਰਤੀ ਏਜੰਸੀਆਂ ਦੇ ਇਸ਼ਾਰੇ 'ਤੇ ਨਿਰੰਕਾਰੀਆਂ ਨੇ ਜਿਹੜੇ ਸਿੱਖਾਂ ਦੇ ਸਿੱਖਾਂ ਸਿੱਖ ਕੌਮ ਵੱਲੋਂ ਪੰਜ ਪਿਆਰਿਆਂ ਦੀ ਸਥਾਪਨਾ ਕੀਤੀ ਸੀ, ਉਹਦੇ ਆਧਾਰ 'ਤੇ ਉਹਨਾਂ ਨੇ ਸੱਤ ਪਿਆਰੇ ਜਿਹੜੇ ਥਾਪੇ ਸੀ, ਜਿੱਥੋਂ ਜਿਹੜਾ ਆਪਸ ਵਿੱਚ ਸਾਡੀ ਇਹ ਲੜਾਈ ਸ਼ੁਰੂ ਹੋਈ ਸੀ। ਅਤੇ ਉਸ ਦਿਨ ਇਹਨਾਂ ਨੇ ਨਿਹੱਥੇ ਜਿਹੜੇ ਸਾਡੇ ਸਿੱਖ ਸੀਗੇ ਪ੍ਰੋਟੈਸਟ ਕਰ ਰਹੇ ਸੀ, ਉਹਨਾਂ 'ਤੇ ਗੋਲੀਆਂ ਮਾਰ ਕੇ ਤੇਰ੍ਹਾਂ ਸਿੰਘ ਸ਼ਹੀਦ ਕੀਤੇ ਸੀ। ਸੋ ਅੱਜ ਸਾਡਾ ਸ਼ਹੀਦੀ ਦਿਹਾੜਾ ਵੀ ਆ। ਸੋ ਸਾਡੇ ਜਿੰਨੇ ਵੀ ਵੀਰ ਭੈਣਾਂ ਬਜ਼ੁਰਗ ਆ ਉਹ ਇੱਥੇ ਪਹੁੰਚੇ ਹਨ, ਸੋ ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਨਗਰ ਕੀਰਤਨ ਸਾਡੇ ਇੱਥੇ ਆ ਰਹੇ ਆ ਅਤੇ ਉਹਦੇ ਸੰਬੰਧ ਅਸੀਂ ਬੇਨਤੀ ਕਰਦੇ ਹਾਂ ਕਿ ਅਸੀਂ ਇਹ ਸਾਡੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦੇ ਸਹਿਯੋਗ ਨਾਲ ਜਿਹੜੇ ਛੋਟੇ ਬੱਚੇ ਤੋਂ ਵੱਡੇ ਤੱਕ ਦ ਦਮਾਲੇ ਦਸਤਾਰਾਂ ਸਜਾ ਰਹੇ ਹਨ, ਉਸ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਰੁਮਾਲ ਆਪਾਂ ਰੱਖਦੇ ਹਾਂ ਵੀ ਇਹ ਸਾਡੇ ਵਾਸਤੇ ਨਹੀਂ ਹੈਗੇ, ਇਹ ਤਾਂ ਦੂਜੇ ਧਰਮ ਦੇ ਲੋਕਾਂ ਲਈ ਆ। ਅਸੀਂ ਚਾਹੁੰਦੇ ਵੀ ਜਿਹੜੇ ਬੱਚੇ ਸਾਡੇ ਆਉਂਦੇ ਉਹ ਘਰੋਂ ਤਿਆਰ ਹੋ ਕੇ ਆਉਣ, ਉਹਨਾਂ ਨੂੰ ਪਤਾ ਵੀ ਅਸੀਂ ਗੁਰਦੁਆਰਾ ਸਾਹਿਬ ਜਾਣਾ ਆ। ਸੋ ਅਸੀਂ ਚਾਹੁੰਦੇ ਹਾਂ ਕਿ ਜਦੋਂ ਤੱਕ ਸਾਡੇ ਨਗਰ ਕੀਰਤਨ ਦੀ ਤਿਆਰੀਆਂ ਹੋਣੀਆਂ ਆ ਮਹੀਨੇ ਤੱਕ, ਜਿੰਨੇ ਵੀ ਬੱਚੇ ਸਾਡੇ ਜਿਹੜੇ ਮੋਨੇ ਆ ਉਹ ਦਸਤਾਰਾਂ ਸਜਾਉਣ, ਚਾਹੇ ਜਿਹੜੇ ਨਹੀਂ ਪਟਕੇ ਬੰਨ੍ਹਦੇ ਉਹ ਵੀ ਦਸਤਾਰਾਂ ਸਜਾਉਣ, ਤਾਂ ਕਿ ਉਹਨਾਂ ਨੂੰ ਦਸਤਾਰ ਦੀ ਮਹੱਤਤਾ ਦਾ ਪਤਾ ਲੱਗ ਸਕੇ ਅਤੇ ਇੱਕ ਇਹ ਜਿਹੜਾ ਛੋਟਾ ਜਿਹਾ ਕਾਫਲਾ ਇੱਕ ਲਹਿਰ ਬਣ ਜਾਵੇ, ਪਤਾ ਲੱਗੇ ਵੀ ਮੌਂਟਰੀਅਲ ਦੇ ਵਿੱਚ ਬੱਚੇ ਬੱਚੇ ਨੇ ਜਿਹੜੀ ਦਸਤਾਰ ਸਜਾ ਕੇ ਮਤਲਬ ਇੱਕ ਜਿਹੜੀ ਉਹਨਾਂ ਨੇ ਗੁਰੂ ਸਾਹਿਬ ਦੀ ਕਿਰਪਾ ਉਹਨਾਂ 'ਤੇ ਕੀਤੀ ਹੈ।
ਵਿਸਾਖੀ ਅਤੇ ਖਾਲਸਾ ਸਥਾਪਨਾ ਦਿਵਸ ਗੁਰਦੁਆਰਾ ਨਾਨਕ ਦਰਬਾਰ ਪਾਰਕ ਐਕਸਟੈਂਸ਼ਨ ਵਿਖੇ ਸਮੂਹ ਪ੍ਰਬੰਧਕ ਕਮੇਟੀ ਅਤੇ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਗਿਆ। ਗੁਰਦੁਆਰਾ ਸਾਹਿਬ ਵਿੱਚ ਰਾਗੀ ਅਤੇ ਢਾਡੀ ਜੱਥਿਆਂ ਨੇ ਸੰਗਤਾਂ ਨੂੰ ਗੁਰਬਾਣੀ ਕੀਰਤਨ ਨਾਲ ਨਿਹਾਲ ਕੀਤਾ। ਸੰਗਤਾਂ ਨੂੰ ਗੁਰੂ ਲੜ ਲੱਗਣ ਦੀ ਅਪੀਲ ਕੀਤੀ, ਜਿਸ ਵਿੱਚ ਸੰਗਤਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲਿਆ ਤੇ ਗੁਰੂ ਕੇ ਅਟੁੱਟ ਲੰਗਰ ਵੀ ਵਰਤਾਏ ਗਏ। ਗੁਰਦੁਆਰਾ ਸਾਹਿਬ ਗ੍ਰੇਟਰ ਮੌਂਟਰੀਅਲ ਵਿਖੇ ਜਾਣਕਾਰੀ ਦਿੰਦੇ ਹੋਏ ਪ੍ਰਬੰਧਕ ਕਮੇਟੀ ਨੇ ਦੱਸਿਆ ਕਿ ਗੁਰਦੁਆਰਾ ਸਾਹਿਬ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਰਾਗੀ ਅਤੇ ਢਾਡੀ ਜੱਥਿਆਂ ਨੇ ਸੰਗਤਾਂ ਨੂੰ ਗੁਰਬਾਣੀ ਅਤੇ ਇਤਿਹਾਸ ਨਾਲ ਸੰਗਤਾਂ ਨੂੰ ਜੋੜਿਆ ਅਤੇ ਗੁਰਦੁਆਰਾ ਸਾਹਿਬ ਵਿੱਚ ਕਈ ਰਾਜਨੀਤਿਕ ਨੁਮਾਇੰਦਿਆਂ ਵੱਲੋਂ ਵੀ ਸ਼ਿਰਕਤ ਕੀਤੀ ਗਈ।
ਸਰ, ਅੱਜ ਜਿਹੜਾ ਗੁਰੂ ਘਰ ਦੇ ਵਿੱਚ ਬਹੁਤ ਵੱਡਾ ਜਿਹੜਾ ਪੰਜਾਬੀਆਂ ਦਾ ਜਿਹੜਾ ਇਕੱਠ ਦੇਖਣ ਨੂੰ ਮਿਲਿਆ ਹੈਗਾ ਹੈ, ਇਹ ਇੱਦਾਂ ਲੱਗ ਰਿਹਾ ਜਿੱਦਾਂ ਪੰਜਾਬ ਵਾਂਗ ਮੇਲਾ ਮਨਾਇਆ ਜਾ ਰਿਹਾ। ਤੁਸੀਂ ਅੱਜ ਜਿਹੜਾ ਵਿਸਾਖੀ ਦਾ ਖਾਲਸਾ ਸਥਾਪਨਾ ਦਿਵਸ ਆ, ਕੀ ਕਹਿਣਾ ਚਾਹੁੰਦੇ ਹੋ ਅੱਜ?
ਪਹਿਲਾਂ ਸਮੂਹ ਸਾਧ ਸੰਗਤ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ।
ਜੀ।
ਸਮੂਹ ਗੁਰਦੁਆਰਾ ਗ੍ਰੇਟਰ ਮੌਂਟਰੀਅਲ ਦੀ ਪ੍ਰਬੰਧਕ ਕਮੇਟੀ ਵੱਲੋਂ ਇਹ ਜਿਹੜਾ ਦਿਨ ਹੈ ਵਿਸਾਖੀ ਦਾ, ਇਹ ਇੱਕ ਆਪਣੇ ਸਿੱਖ ਕੌਮ 'ਚ ਬਹੁਤ ਮਤਲਬ ਕਿ ਫੇਮਸ ਦਿਨ ਹੈ, ਮਸ਼ਹੂਰ ਦਿਨ ਹੈ ਔਰ ਇਹਦਾ ਇਤਿਹਾਸਕ ਬਹੁਤ ਮਹੱਤਵ ਹੈ।
ਜੀ। ਜੀ।
ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੰਜ ਪਿਆਰੇ ਸਾਜ ਕੇ ਅੰਮ੍ਰਿਤ ਦੀ ਪਾਣ ਪਹਿਲੀ ਵਾਰੀ ਦਿੱਤੀ ਤੇ ਸਾਨੂੰ ਸਿੰਘ ਦਾ ਨਾਮ ਦਿੱਤਾ।
ਜੀ।
ਤੇ ਅੱਜ ਸਮੂਹ ਸਾਧ ਸੰਗਤ, ਅੱਜ ਸਾਨੂੰ ਵੀ ਇੰਨੀ ਉਮੀਦ ਨਹੀਂ ਸੀ ਕਿ ਇੰਨੀ ਸੰਗਤ ਹੋਵੇ, ਇੱਥੇ ਪੈਰ ਧਰਨ ਨੂੰ ਥਾਂ ਨਹੀਂ। ਬਹੁਤ ਜ਼ਿਆਦਾ ਸਮੂਹ ਸਾਧ ਸੰਗਤ ਨੇ ਸਾਥ ਦਿੱਤਾ ਤੇ ਸਵੇਰ ਤੋਂ ਲੈ ਕੇ ਹੁਣ ਤੱਕ ਲਾਈਨ ਵੱਜੀ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਆਪਾਂ ਸਾਰਿਆਂ ਨੂੰ ਸਾਰਿਆਂ ਨੂੰ ਮੁਬਾਰਕਾਂ ਦਿੰਦੇ ਹਾਂ ਖਾਲਸਾ ਦਿਵਸ ਦੀਆਂ, ਸਭ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ।
ਜੀ।
ਬਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ।
ਸੁਰਿੰਦਰ ਸਿੰਘ ਜੀ।
ਹਾਂਜੀ, ਅੱਜ ਜਿਹੜਾ ਵਿਸਾਖੀ ਤੇ ਕੀ ਕਹਿਣਾ ਚਾਹੁੰਦੇ ਸੰਗਤਾਂ ਨੂੰ ਜਿਹੜੀਆਂ ਆਈਆਂ?
ਲੱਖ ਲੱਖ ਵਧਾਈ ਵਿਸਾਖੀ ਦੀ।
ਠੀਕ। ਹਾਂਜੀ।
ਦਾ ਜਿਹੜਾ ਦਿਨ ਹੈ ਜੀ, ਕੈਨੇਡਾ ਵਿੱਚ ਬਹੁਤ ਵੱਡੇ ਲੈਵਲ 'ਤੇ ਮਨਾਇਆ ਜਾਂਦਾ।
ਜੀ।
ਹਰ ਸਾਲ ਹੀ ਕਾਫੀ ਸੰਗਤਾਂ ਬਹੁਤ ਕਾਫੀ ਗਿਣਤੀ 'ਚ ਪਹੁੰਚਦੀਆਂ ਇੱਥੇ ਅਤੇ ਸਵੇਰ ਤੋਂ ਲੈ ਕੇ ਕਾਫੀ ਲਾਈਨਾਂ ਲੱਗੀਆਂ, ਲੋਕੀ ਬਾਬੇ ਨਾਂ ਜਪਦੀਆਂ, ਕੀਰਤਨ ਸੁਣ ਰਹੀਆਂ ਸ- ਸਵੇਰ ਦਾ ਲੰਗਰ ਚੱਲ ਰਿਹਾ ਜੀ।
ਜੀ। ਜੀ। ਸੰਗਤਾਂ ਨੂੰ ਜੀ ਆਇਆਂ ਆਖਦੇ।
ਹਾਂਜੀ, ਸਾਰਿਆਂ ਨੂੰ ਜੀ ਜੀ ਆਇਆਂ ਨੂੰ ਅਤੇ ਬਹੁਤ।
ਮਾਂਟਰੀਅਲ ਦੇ ਵੱਖ-ਵੱਖ ਗੁਰੂ ਘਰਾਂ ਤੋਂ ਪੱਤਰਕਾਰ ਮਨਿੰਦਰ ਦੀ ਰਿਪੋਰਟ Hamdard T V ਦੇ ਲਈ।